ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਅੱਜ ਆਪਾਂ ਕਰਦੇ ਹਾਂ ਪੰਚਾਇਤੀ ਚੋਣਾਂ ਬਾਰੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਜਿਹੜੀਆਂ ਪੰਚਾਇਤੀ ਚੋਣਾਂ ਨੇ ਜਾਂ ਦੂਜੀਆਂ ਚੋਣਾਂ ਨੇ, ਐਮ ਐਲ ਏ ਐਮ ਪੀ ਦੀਆਂ ਚੋਣਾਂ ਨੇ, ਨਗਰ ਕੌਂਸਲ ਦੀਆਂ ਚੋਣਾਂ ਨੇ, ਇਹਨਾਂ ਨੇ ਆਉਂਦੇ ਜਾਂਦੇ ਹੀ ਰਹਿਣਾ ਗਾ ਜਿੰਨਾ ਤੱਕ ਦੁਨੀਆ ਜਿਉਂਦੀ ਆ। ਪਰ ਐਤਕੀ ਸਭ ਤੋਂ ਵੱਧ ਜਿਹੜਾ ਗਾ ਪੰਚਾਇਤੀ ਚੋਣਾਂ ਦਾ ਇਸ ਤਰ੍ਹਾਂ ਅਖਾੜਾ ਬਣ ਰਿਹਾ ਜਿਸ ਤਰ੍ਹਾਂ ਐਮ ਪੀ ਦੀਆਂ ਚੋਣਾਂ ਹੋਣ, ਐਮ ਐਲ ਏ ਦੀਆਂ ਚੋਣਾਂ ਹੋਣ। ਇਸ ਕਰਕੇ ਜਿਹੜਾ ਥਾਂ ਥਾਂ 'ਤੇ ਗੋਲੀਆਂ ਚੱਲ ਰਹੀਆਂ ਨੇ, ਡਾਂਗਾਂ ਚੱਲ ਰਹੀਆਂ ਨੇ, ਇੱਟਾਂ ਰੋੜੇ ਚੱਲ ਰਹੇ ਨੇ। ਇੱਥੋਂ ਤੱਕ ਕਿ ਮਾਨਸਾ ਜ਼ਿਲ੍ਹੇ ਦੇ ਖਹਿਰਾ ਖੁਰਦ ਪਿੰਡ ਆ, ਆਮ ਆਦਮੀ ਪਾਰਟੀ ਦਾ ਬੰਦਾ ਦੱਸਿਆ ਜਾਂਦਾ ਸੀ ਨੌਜਵਾਨ, ਉਹਦਾ ਕਾਤਲ ਹੀ ਕਰ ਦਿੱਤਾ। ਦੱਸੋ, ਇਹ ਚੋਣਾਂ ਤੁਹਾਨੂੰ ਜਿਹੜਾ ਬੰਦਾ ਅੱਜ ਇੱਟਾਂ ਰੋੜੇ ਵਰ੍ਹਾ ਸਕਦਾ, ਗੋਲੀਆਂ ਚਲਾ ਸਕਦਾ, ਕਤਲ ਕਰ ਸਕਦਾ, ਤੇ ਉਹ ਜਿੱਤ ਕੇ ਕੀ ਰੰਗ ਲਾਊਗਾ ਤੇ ਜਿੱਤ ਕੇ ਤੁਹਾਨੂੰ ਕੀ ਦੇਊਗਾ? ਇਹ ਤੋਂ ਤੁਸੀਂ ਆਪ ਅੰਦਾਜ਼ਾ ਲਾ ਲਓ। ਸਰਕਾਰ ਨੇ ਜਿਹੜੀਆਂ ਗੱਲਾਂ ਤੇ ਸਖਤ ਹੋਣਾ ਸੀ ਉੱਥੇ ਹੁੰਦੀ ਨਹੀਂ, ਤੇ ਜਿਹੜੀਆਂ ਗੱਲਾਂ ਤੇ ਨਹੀਂ ਹੋਣਾ ਸੀ ਉੱਥੇ ਹੁੰਦੀ ਆ। ਇਹ ਸਰਕਾਰ ਦਾ ਫੇਲੀਅਰ ਨਹੀਂ ਤੇ ਹੋਰ ਕੀ ਆ? ਬੀਡੀਓਪੀਓ ਜਿਹੜਾ ਅਧਿਕਾਰੀ ਆ, ਉਹ ਲੋਕਾਂ ਦੇ ਗਾਲਾਂ 'ਚ ਗਲ ਪੈ ਰਿਹਾ, ਗਾਲਾਂ ਕੱਢ ਰਿਹਾ। ਦੂਜੇ ਪਾਸੇ ਡੀਸੀ ਆ ਤੇ ਉਹਨੂੰ ਕਾਂਗਰਸ ਦੇ ਐਮਪੀ ਵਿਧਾਇਕ ਧਮਕੀਆਂ ਦੇ ਰਹੇ ਨੇ ਸਰੇਆਮ। ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਲਗਾਤਾਰ ਵਾਇਰਲ ਹੋ ਰਹੀ ਆ, ਤੁਸੀਂ ਸਾਰਾ ਕੁਝ ਵੇਖਿਆ। ਉਲਟਾ ਸਮਾਂ ਡੀਸੀ ਤੇ ਕੰਪਲੇਂਟ ਕਰ ਦਿੱਤੀ। ਤੀਜਾ, ਕਿਸੇ ਨੌਜਵਾਨ ਦੇ ਕਾਗਜ਼ ਜਿਹੜਾ ਭਰਨ ਜਾਂਦਾ ਸੀ, ਕਹਿੰਦੇ ਗੈਂਗਸਟਰ ਆਏ, ਪਤਾ ਨਹੀਂ ਕੀ ਸੀ, ਗੈਂਗਸਟਰ ਸੀ ਜਾਂ ਕੌਣ ਸੀ, ਤਾਂ ਪੁਲਿਸ ਦੀ ਦੱਸ ਸਕਦੀ ਹੈ, ਇਨਵੈਸਟੀਗੇਸ਼ਨ ਜਿਹੜਾ ਕਰੂਗੀ। ਤੇ ਉਸ ਨੌਜਵਾਨ ਦੇ ਜਿਹੜੇ ਪੇਪਰ ਸੀ, ਜਿਹੜਾ ਭਰਨ ਜਾਂਦਾ ਸੀ, ਜਿਹੜਾ ਸਾਰਾ ਉਹਨੇ ਬਣਾਈ ਸੀ ਫਾਈਲ, ਉਹ ਪਾੜ ਕੇ ਜਿਹੜੀ ਲੰਘਦੀ ਨਹਿਰ ਸੀ ਨਾਲ, ਨਹਿਰ ਦੇ ਵਿੱਚ ਸੁੱਟ ਦਿੱਤੇ।
ਇਹ ਪੰਜਾਬ ਦੇ ਵਿੱਚ ਜਿਹੜਾ ਕੀ ਕੁਝ ਹੋ ਰਿਹਾ, ਪੰਜਾਬ ਦੇ ਵਿੱਚ ਜਿਹੜਾ ਅੱਜ ਵਰਤਾਰਾ ਵਾਪਰ ਰਿਹਾ, ਇਹ ਪਹਿਲਾਂ ਨਾ ਕਦੇ ਵੇਖਿਆ ਸੀ, ਨਾ ਕਦੇ ਇਹ ਰੱਬ ਕਰਕੇ ਨਾ ਹੋਵੇ। ਜੇ ਕਿਸੇ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇ, ਕੋਈ ਫੱਟੜ ਹੋ ਜਾਂਦਾ ਗਾ ਤੇ ਉਹਨਾਂ ਦਾ ਘਰ ਪੱਟਿਆ ਜਾਂਦਾ ਗਾ, ਤੇ ਤੁਸੀਂ ਚੱਟ ਲਓ ਇਹਨਾਂ ਨੂੰ, ਸਰਪੰਚੀ ਨੂੰ ਤੇ ਮੈਂਬਰੀ ਨੂੰ। ਕੀ ਲੋਕਾਂ ਦੇ ਇੱਕ ਅੱਗ ਲੱਗੀ ਪਈ ਆ ਮੈਂਬਰੀ ਸਰਪੰਚੀ ਲਈ ਵੀ ਪਤਾ ਨਹੀਂ ਤੁਸੀਂ ਕੀ ਜਾਂ ਪਿੰਡ ਦੇ ਉਹ ਬਣ ਜਾਓਗੇ, ਕੋਈ ਐਮ ਪੀ ਬਣ ਜਾਓ, ਐਮ ਐਲ ਏ ਬਣ ਜਾਓਗੇ। ਠੀਕ ਆ ਕਿ ਜਿਹੜੀਆਂ ਚੋਣਾਂ ਨੇ, ਇਹ ਚੋਣਾਂ ਹੁੰਦੀਆਂ ਇਸ ਤਰ੍ਹਾਂ ਨੇ, ਮੈਂਬਰ ਸਰਪੰਚ ਕਿ ਪਿੰਡ ਦੇ ਕੰਮ ਨਿਬੇੜਨ ਵਾਸਤੇ, ਪਿੰਡ ਦਾ ਵਿਕਾਸ ਕਰਨ ਵਾਸਤੇ। ਪਰ ਇੱਥੇ ਅਸੀਂ ਵੇਖਿਆ ਨਹੀਂ, ਨਾ ਤਾਂ ਵਿਕਾਸ ਹੁੰਦਾ ਵੇਖਿਆ ਪਿੰਡ ਦਾ। ਜਿਹੜੇ ਰੌਲੇ ਨੇ ਸਾਰੇ ਥਾਣਿਆਂ 'ਚ ਨਿਬੜਦੇ ਨੇ। ਮੈਂ ਤਾਂ ਕਿਸੇ ਪੰਚਾਇਤ ਦੇ ਵਿੱਚ ਵੇਖਿਆ ਨਹੀਂ ਕਿ ਰੌਲਾ ਨਿਬੜ ਗਿਆ ਹੋਵੇ। ਹੋ ਸਕਦਾ ਕਿਸੇ ਦਾ ਮਾੜਾ ਇੱਕਾ ਦੁੱਕਾ ਰੌਲਾ ਹੈਗਾ ਜਿਹੜਾ ਉਹ ਨਿਬੇੜ ਦਿੱਤਾ ਹੋਵੇ, ਨਹੀਂ ਪੰਚਾਇਤ ਜ਼ੋਰ ਲਾ ਲੇ, ਰੌਲੇ ਨਹੀਂ ਨਿਬੜਦੇ। ਪੰਚਾਇਤ ਨੂੰ ਕੋਈ ਪੁੱਛਦਾ ਨਹੀਂ, ਸਿੱਧਾ ਥਾਣੇ ਜਾਂਦਾ ਗਾ, ਤੇ ਪੰਚਾਇਤ ਦੀ ਪਾਵਰ ਕੀ ਰਹਿ ਜਾਂਦੀ ਹੈ ਫਿਰ? ਤੇ ਜਿਹਦੇ ਪਿੱਛੇ ਅੱਜ ਆਪਾਂ ਮਾਰ ਮਰਾਈ ਕਰ ਰਹੇ ਹਾਂ, ਧੱਕੇਸ਼ਾਹੀ ਕਰ ਰਹੇ ਹਾਂ ਤੇ ਪੇਪਰ ਪਾੜੇ ਜਾ ਰਹੇ ਨੇ। ਇੱਕ ਹੋਰ ਨੌਜਵਾਨ ਦੀ ਮੈਂ ਵੀਡੀਓ ਸਾਹਮਣੇ ਆਈ ਆ, ਉਹਨੂੰ ਆਖਿਆ ਜਾ ਰਿਹਾ ਕਿ ਤੂੰ ਜਿਹੜੇ ਆਪਣੇ ਕਾਗਜ਼ ਭਰਨਾ, ਜੇਕਰ ਤੂੰ ਕਾਗਜ਼ ਭਰ ਦਿੱਤੇ ਤੇ ਤੇਰੇ ਨਾਲ ਹਾਲ ਜਿਹੜਾ ਬਹੁਤ ਮਾੜਾ ਹੋਵੇਗਾ। ਉਹਨੂੰ ਫੋਨ ਤੋਂ ਕਹਿੰਦੇ ਜੇਲ੍ਹ ਦੇ ਵਿੱਚੋਂ ਧਮਕੀ ਆ ਰਹੀ ਆ। ਦੱਸੋ ਪੰਜਾਬ ਕਿੱਧਰ ਨੂੰ ਜਾ ਰਿਹਾ? ਹੁਣ ਭਗਵੰਤ ਮਾਨ ਸਿਆਂ, ਹੁਣ ਤੂੰ ਤੰਦਰੁਸਤ ਹੋ ਗਿਆ, ਜਾਗ ਮਾੜਾ ਮੋਟਾ। ਪੰਜਾਬ ਦੇ ਜੇਕਰ ਇਹ ਹਾਲਾਤ ਹੋ ਰਹੇ ਨੇ ਅੱਜ, ਤੇ ਆਉਣ ਵਾਲਾ ਸਮਾਂ ਤਾਂ ਜਿਹੜਾ ਰੋਜ਼ ਆ ਮਾੜਾ ਹੀ ਹੁੰਦਾ ਗਾ। ਪਰ ਸਭ ਤੋਂ ਮੈਂ ਬੇਨਤੀ ਫਿਰ ਕਰ ਦਾਂਗਾ ਪੰਜਾਬ ਵਾਸੀਆਂ ਨੂੰ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ, ਬੇਨਤੀ ਆ ਕਿ ਜਿਹੜੀਆਂ ਅਮਨ ਅਮਾਨ ਦੇ ਨਾਲ ਤੁਸੀਂ ਖੜ੍ਹੇ ਹੋ ਜਾਓ, ਜਿੱਤੋ ਚਾਰ ਖੜ੍ਹੇ ਹੋ ਜਾਓ, ਪਰ ਲੜੋ। ਇਹ ਕਾਹਦੀ ਲੜਾਈ ਹੈ? ਇਹ ਕੋਈ ਤੁਹਾਡੀ ਧੀ ਭੈਣ ਦੀ ਲੜਾਈ ਆ, ਵੱਟ ਬੰਨੇ ਦੀ ਲੜਾਈ ਆ, ਜਾਂ ਹੋਰ ਕਾਹਦੀ ਲੜਾਈ ਆ ਤੁਹਾਡੀ? ਇਹ ਈਗੋ ਆ ਸਿਰਫ ਇੱਕ ਕਿ ਮੈਂ ਜਿੱਤਣਾ ਚਾਹੁੰਦਾ ਜੀ, ਮੈਂ ਕਹਿਣਾ ਚਾਹੁੰਦਾ ਜੀ ਮੈਂ ਮੈਂਬਰ ਬਣ ਗਿਆ, ਮੈਂ ਸਰਪੰਚ ਬਣ ਗਿਆ, ਮੇਰੀ ਪੂਛ ਲੱਗਣੀ ਚਾਹੀਦੀ ਆ।
ਭਾਈ ਜਿਹੜੇ ਜ਼ਿਆਦੇ ਕਾਹਲੇ ਨੇ ਉਹਨਾਂ ਦੀ ਪੂਛ ਲਾ ਦਿਓ। ਜਿਹੜਾ ਅੱਜ ਹੰਕਾਰ ਕਰਦਾ ਗਾ, ਜਿਹੜਾ ਅੱਜ ਹੀ ਤੁਹਾਨੂੰ ਦਬਕੇ ਮਾਰਦਾ ਗਾ, ਅੱਜ ਹੀ ਕਹਿੰਦਾ ਮੈਂ ਐਂ ਕਰ ਦੂੰ, ਵਾਹ ਕਰ ਦੂੰ, ਤੇ ਉਹ ਤੁਹਾਨੂੰ ਜਿੱਤ ਕੇ ਸਰਪੰਚੀ ਮੈਂਬਰ ਤੇ ਕੋਈ ਤੁਹਾਨੂੰ ਉਹ ਪੰਜ ਸਾਲ ਤੰਗ ਹੀ ਕਰੂਗਾ। ਤੁਸੀਂ ਇਹ ਹਿਸਾਬ ਲਾ ਕੇ ਚੱਲਿਓ। ਤੇ ਤੁਸੀਂ ਵੀਡੀਓ ਨੂੰ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲਿਓ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।